ਇਸ ਤੋਂ ਬਾਅਦ ਆਪਣਾ ਜਿਹੜਾ ਅਗਲਾ ਪੀਸ ਆਪਾਂ ਨਵਾਂ ਡਿਜ਼ਾਈਨ ਬਣਾਇਆ, ਠੀਕ ਹੈ ਜੀ। ਤੁਸੀਂ ਸਭ ਤੋਂ ਪਹਿਲਾਂ ਕਲੋਜ਼ਰ ਲੁੱਕ ਚੈੱਕ ਕਰ ਸਕਦੇ ਹੋ। ਪ੍ਰੋਪਰ ਰਸਟ ਕਲਰ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਫੁੱਲ ਪਿਓਰ ਚਿਨੌਨ ਦਾ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ। ਪ੍ਰੋਪਰ ਤੁਹਾਨੂੰ ਸੂਟ ਦੀ ਲੁੱਕ ਦਿਖਾਉਣੀ ਆ ਮੈਂ। ਸਭ ਤੋਂ ਪਹਿਲਾਂ ਇਹਦਾ ਹੈਗਾ ਪੀਸ ਦਾ ਹੈਵੀ ਹੈਗੀ ਇਹਦੀਆਂ। ਹਾਂਜੀ, ਇਹ ਹੈਗਾ ਪ੍ਰੋਪਰ ਦੇਖੋ ਖੁੱਲੇ ਹੋਏ ਸੂਟ ਦੀ ਫੋਟੋ ਆ, ਠੀਕ ਹੈ ਜੀ, ਵੀਡੀਓ। ਤੇ ਤੁਸੀਂ ਇਹਦੀ ਕਲੋਜ਼ਰ ਲੁੱਕ ਲੈ ਸਕਦੇ ਹੋ ਵੀ ਇਹਦਾ ਕਿਵੇਂ ਕੁ ਦਾ ਪੀਸ ਆ, ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਇਹਦਾ ਘੇਰਾ ਦੇਖੋ ਕਿੰਨਾ ਜ਼ਿਆਦਾ ਪਿਆਰਾ ਤੇ ਕਿੰਨਾ ਹੈਵੀ ਰਹਿਣ ਵਾਲਾ ਘੇਰਾ ਇਹਦਾ, ਠੀਕ ਹੈ ਜੀ। ਪ੍ਰੋਪਰ ਰਸਟ ਕਲਰ ਦੇ ਉੱਤੇ ਆਪਾਂ ਬੋਟਲ ਗ੍ਰੀਨ ਦੀ ਕੰਬੀਨੇਸ਼ਨ ਪਲੱਸ ਇਦਾਂ ਫਿਨਿਸ਼ਿੰਗ ਆਪਾਂ ਸਾਰੇ ਸੂਟਾਂ ਨੂੰ ਤੁਹਾਨੂੰ ਕਰਕੇ ਦਿੰਦੇ ਆ, ਠੀਕ ਹੈ ਜੀ। ਤੇ ਇਹ ਸਾਰੇ ਸੂਟ ਦੇ ਵਿੱਚ ਇਦਾਂ ਹੈਵੀ ਪੈਨਲ ਆ, ਠੀਕ ਹੈ ਜੀ। ਇਹਦੀਆਂ ਹੈਵੀ ਰਹਿਣ ਵਾਲੀਆਂ ਨੇ ਪ੍ਰੋਪਰ ਆਰਮਸ, ਠੀਕ ਹੈ ਜੀ। ਪ੍ਰੋਪਰ ਭਾਰੀ ਇਹਦੀਆਂ ਬਾਹਾਂ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਇਹਦਾ ਸਿਰਫ ਇਦਾਂ ਬਾਹਾਂ ਆਣਗੀਆਂ। ਡਬਲ ਟੋਨ ਦੇ ਵਿੱਚ ਆਪਾਂ ਨੇ ਇਹਨੂੰ ਪੀਸ ਤਿਆਰ ਕਰਿਆ, ਕੰਬੀਨੇਸ਼ਨ ਬਣਾਇਆ ਆਪਾਂ ਬੋਟਲ ਗ੍ਰੀਨ ਤੇ ਨਾਲ ਰਾਣੀ, ਠੀਕ ਹੈ ਜੀ। ਸੇਮ ਐਜ਼ it ਸਾਰੇ ਕਿਤੇ ਇਹਦੇ ਵਰਕ ਆਊਗਾ, ਠੀਕ ਹੈ ਜੀ। ਇਹ ਹੈਗੀ ਆ ਸ਼ਰਟ ਦੀ ਲੁੱਕ, ਠੀਕ ਹੈ ਜੀ। ਇਹਦੇ ਨਾਲ ਜਿਹੜੇ ਦੀਦੀ ਨੇ ਬਣਾਇਆ ਪ੍ਰੋਪਰ ਉਹਨਾਂ ਨੇ ਪਟਿਆਲਾ ਸਲਵਾਰ ਬਣਾਈ ਹੈ, ਠੀਕ ਹੈ ਜੀ। ਤੁਸੀਂ ਸਲਵਾਰ ਤੇ ਵਰਕ ਕਰਵਾ ਸਕਦੇ ਹੋ ਤੇ ਇਦਾਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਹੈਗੀ ਸ਼ਰਟ ਪਲੱਸ ਇਹਦੇ ਨਾਲ ਹੈਗਾ ਦੁਪੱਟਾ। ਹਾਂਜੀ, ਇਹਦੇ ਨਾਲ ਹੈਗਾ ਫੁੱਲ ਪਿਓਰ ਚਿਨੌਨ ਦਾ ਦੁਪੱਟਾ, ਠੀਕ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਆਪਾਂ ਨੇ ਇਦਾਂ ਕਰਿਆ ਵਰਕ, ਠੀਕ ਹੈ ਜੀ। ਇਹ 100% ਪਿਓਰ ਜਿਹੜਾ ਚਿਨੌਨ ਦਾ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ। ਆਪਾਂ ਨੇ ਇਦਾਂ ਇਹਦੇ ਨੂੰ ਲੈਸ ਦੀ ਡਿਟੇਲਿੰਗ ਦਿੱਤੀ ਹੈ, ਤੁਸੀਂ ਫਿਨਿਸ਼ਿੰਗ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਫੁੱਲ ਪਿਓਰ ਚਿਨੌਨ ਦਾ ਦੁਪੱਟਾ, ਤੁਸੀਂ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਚਿਨੌਨ ਦਾ ਦੁਪੱਟਾ ਜਿੱਦਾਂ ਇਹ ਹੈਗਾ, ਇਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਦੇ ਉੱਤੇ ਵਰਕ ਰਹਿਣ ਵਾਲਾ ਇਹ ਹੈਗਾ ਪ੍ਰੋਪਰ ਪੀਸ, ਤੁਸੀਂ ਇਹਦੀ ਬੁਕਿੰਗ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਡਿਜ਼ਾਈਨ ਤਿਆਰ ਕਰਿਆ, ਠੀਕ ਹੈ ਜੀ, ਉਹ ਕੁਛ ਐਵੇਂ ਦੀ ਲੁੱਕ ਰਹਿਣ ਵਾਲੀ ਹੈ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਆ, ਪ੍ਰੋਪਰ ਪੀਚ ਕਲਰ ਤੇ ਆਪਾਂ ਨੇ ਪੀਸ ਬਣਾਇਆ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਦੇਖ ਸਕਦੇ ਹੋ। ਕੰਬੀਨੇਸ਼ਨ ਬਣਾਇਆ ਆਪਾਂ ਨੇ ਮਹਿਰੂਨ ਕਲਰ ਦਾ ਤੇ ਬੋਟਲ ਕਲਰ ਦੇ ਨਾਲ, ਬੋਟਲ ਗ੍ਰੀਨ ਕਲਰ ਦੇ ਨਾਲ ਆਪਾਂ ਜਿਹੜੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਪੂਰਾ ਸੂਟ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਇਹ ਹੈਗਾ ਪੂਰਾ ਪੀਸ। ਸਭ ਤੋਂ ਪਹਿਲਾਂ ਤੁਸੀਂ ਇਹਦੀ ਬਾਹਾਂ ਦਾ ਕੰਮ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹੈਂਡ ਵਰਕ ਦਾ ਪੂਰਾ ਪੀਸ ਰਹਿਣ ਵਾਲਾ ਗਾ। ਇਹਦੀ ਨੈਕ ਲਾਈਨ, ਠੀਕ ਹੈ ਜੀ। ਸੇਮ ਜਿਹੜਾ ਵਰਕ ਸਟਾਰਟ ਹੋ ਰਿਹਾ, ਠੀਕ ਹੈ, ਚੈਸਟ ਤੋਂ ਸਟਾਰਟ ਹੋ ਰਿਹਾ, ਨੀਚੇ ਘੇਰੇ ਤੱਕ ਇਦਾਂ ਵਰਕ ਜਾਊਗਾ। ਚੈੱਕ ਕਰ ਸਕਦੇ ਹੋ ਤੁਸੀਂ ਵਰਕ, ਬਹੁਤ ਸੋਹਣਾ ਜਿਹਾ ਕੰਮ ਆਗਾ, ਡਿਫਰੈਂਟ ਜਿਹਾ ਸਟਾਈਲ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਹੈਗੀ ਫਿਨਿਸ਼ਿੰਗ ਪੱਟੀ ਆਪਾਂ ਇਦਾਂ ਲਗਾਈ ਆ। ਤੇ ਇਹ ਹੈਗੀ ਪੂਰੇ ਸੂਟ ਦੀ ਲੁੱਕ।
ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਨਾਲ ਬਣਾ ਸਕਦੇ ਹੋ। ਆਪਾਂ ਲਾਈਟ ਬੇਸ ਰੱਖ ਕੇ ਉਹ ਤੇ ਡਾਰਕ ਕਲਰ ਦਾ ਕੰਬੀਨੇਸ਼ਨ ਕਰਿਆ, ਤੇ ਤੁਸੀਂ ਇਹ ਪੀਸ ਨੂੰ ਆਪਣੇ ਅਕੋਰਡਿੰਗ ਆ ਜਿਹੜਾ ਕਲਰ ਦੇ ਅਕੋਰਡਿੰਗ ਬਣਾ ਸਕਦੇ ਹੋ, ਠੀਕ ਹੈ ਜੀ। ਫੁੱਲ ਪਿਓਰ ਆਪਣੀ ਇਹਦੇ ਤੇ ਜਿਹੜੀ ਹੈਗਾ ਕਰੇਪ ਲੱਗੀ ਹੋਈ ਹੈ। ਤੁਸੀਂ ਕਿਸੇ ਫੈਬਰਿਕ ਤੇ ਇਹਨੂੰ ਬਣਵਾ ਸਕਦੇ ਹੋ, ਠੀਕ ਹੈ ਜੀ। ਇਹਦਾ ਵਰਕ ਚੈੱਕ ਕਰ ਸਕਦੇ ਹੋ। ਇਹਦੇ ਨਾਲ ਬਣਾਈ ਆਪਾਂ ਨੇ ਸਟ੍ਰੇਟ ਸਲਵਾਰ, ਠੀਕ ਹੈ ਜੀ। ਤੇ ਇਹ ਹੈਗੀ ਸਲਵਾਰ ਤੇ ਵੀ ਵਰਕ ਆਊਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ ਜਿਹੜਾ ਆਪਾਂ ਨੇ ਰੈਡੀ ਕਰਿਆ, ਠੀਕ ਹੈ ਜੀ। ਸਾਰੀਆਂ ਭੈਣਾਂ ਨੇ ਪਿਛਲੇ ਵੀਡੀਓ ਦੇ ਵਿੱਚ ਜਿੰਨੇ ਵੀ ਡਿਜ਼ਾਈਨ ਬਣੇ, ਸਾਰਿਆਂ ਨੂੰ ਬਹੁਤ ਪਿਆਰ ਦਿੱਤਾ। ਸੋ ਆਪਾਂ ਨੇ ਇਹ ਨਵੇਂ ਡਿਜ਼ਾਈਨ ਬਣਾਏ, ਹੁਣ ਤੁਸੀਂ ਇਹਨਾਂ ਨੂੰ ਵੀ ਚੈੱਕ ਕਰ ਸਕਦੇ ਹੋ। ਤੇ ਇਹਦੇ ਵਿੱਚ designer ਆਪਾਂ ਰੱਖਿਆ ਦੁਪੱਟਾ, ਠੀਕ ਹੈ ਜੀ। ਪਲੇਨ ਦੁਪੱਟੇ ਤਾਂ ਆਮ ਹੀ ਚੱਲਦੇ ਨੇ, ਸੋ ਆਪਾਂ ਨੇ ਇਹਨਾਂ designer ਦੁਪੱਟਾ ਬਣਾਇਆ। ਦੁਪੱਟਾ ਚੈੱਕ ਕਰ ਸਕਦੇ ਤੁਸੀਂ, ਕਿੰਨਾ ਪਿਆਰਾ ਦੁਪੱਟਾ, ਠੀਕ ਹੈ ਜੀ। ਸਾਰੇ ਸੂਟ ਦੀ ਲੁੱਕ ਆ ਜਿਹੜੀ ਉਹ ਚੇਂਜ ਹੋ ਰਹੀ ਆ, ਠੀਕ ਹੈ ਜੀ। ਇਦਾਂ ਰਹਿਣ ਵਾਲਾ ਸੌਫਟ ਔਰਗੈਂਜ਼ਾ ਦਾ ਦੁਪੱਟਾ, ਠੀਕ ਹੈ ਜੀ। ਡਬਲ ਟੋਨ ਦੇ ਵਿੱਚ ਹੈਗਾ ਦੁਪੱਟਾ, ਠੀਕ ਹੈ ਜੀ। ਲਾਈਟ ਡਾਰਕ ਦਾ ਕੰਬੀਨੇਸ਼ਨ ਆ, ਪਲੱਸ ਲੈਸ ਦੀ ਡਿਟੇਲਿੰਗ ਦਿੱਤੀ ਆ, ਠੀਕ ਹੈ ਜੀ। ਇਦਾਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਆ, ਠੀਕ ਹੈ ਜੀ। ਇਹ ਹੈਗਾ ਬਹੁਤ ਸੋਹਣਾ ਜਿਹਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਇਦਾਂ ਸਿਤਾਰੇ ਦਾ ਕੰਮ ਵੀ ਰਹੂਗਾ, ਠੀਕ ਹੈ ਜੀ। ਤੇ ਇਦਾਂ ਲਾਈਨ ਵੀ ਨੇ। ਬਹੁਤ ਸੋਹਣਾ ਜਿਹਾ designer ਪੀਸ ਹੈ ਇਹ। ਤੇ ਪੀਸ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਆ ਗਈ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗੀ ਪੂਰੇ ਸੂਟ ਦੀ ਲੁੱਕ, ਚੈੱਕ ਕਰ ਸਕਦੇ ਹੋ ਤੁਸੀਂ। ਸਕਰੀਨਸ਼ਾਟ ਲੈ ਲਓ ਤੇ ਸਾਨੂੰ WhatsApp ਦੇ ਵਿੱਚ ਮੈਸੇਜ ਕਰ ਦਿਓ ਤੇ ਇਹਦੀ ਜਿਹੜੀ Booking ਆ ਤੁਸੀਂ ਉਹ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਬਹੁਤ ਸੋਹਣਾ ਜਿਹਾ ਪੀਸ ਹੋਰ ਰੈਡੀ ਕਰਿਆ, ਠੀਕ ਹੈ ਜੀ। ਤੇ ਤੁਸੀਂ ਪੀਸ ਚੈੱਕ ਕਰ ਸਕਦੇ ਹੋ, ਪ੍ਰੋਪਰ ਹੈਂਡ ਵਰਕ ਦਾ ਪੀਸ ਰਹੂਗਾ, ਠੀਕ ਹੈ ਜੀ। ਤੇ ਇਹ ਪੀਸ ਆ ਜਿਹੜਾ ਤੁਸੀਂ ਇਹਦੀ ਦੇਖ ਸਕਦੇ ਹੋ, ਪ੍ਰੋਪਰ ਲੁੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਜਿਹੜਾ ਵਰਕ ਹੈਗਾ ਨਾ, ਬਹੁਤ ਡਿਫਰੈਂਟ ਸਟਾਈਲ ਦਾ ਵਰਕ ਹੈ ਇਹਦਾ। ਨੈਕ ਲਾਈਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਇਹਦੇ ਵਿੱਚ ਔਰਗੈਂਜ਼ਾ ਦਾ ਕੱਪੜਾ ਅਲੱਗ ਤੋਂ ਲਾਇਆ, ਠੀਕ ਹੈ ਜੀ, ਡਾਈ ਕਰਕੇ। ਇਹ ਹੈਗਾ ਪੂਰਾ ਸੂਟ, ਠੀਕ ਹੈ ਜੀ। ਸੂਟ ਦੀ ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰ ਲੁੱਕ। ਤੇ ਇਹਦਾ ਆਪਾਂ ਨੈਕ ਬਣਾਇਆ ਵੀ ਸ਼ੇਪ, ਠੀਕ ਹੈ ਜੀ। ਸਾਰੇ ਦੇ ਵਿੱਚ ਇਦਾਂ ਜਾ ਰਿਹਾ ਵਰਕ, ਠੀਕ ਹੈ ਜੀ, ਲੰਬਾ ਕੰਮ ਜਾ ਰਿਹਾ ਹੈ। ਤੁਸੀਂ ਪ੍ਰੋਪਰ ਸੂਟ ਦੀ ਪਹਿਲਾਂ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਸੂਟ, ਆਪਾਂ ਡਬਲ ਟੋਨ ਦੇ ਵਿੱਚ ਸੂਟ ਬਣਾਇਆ, ਬੋਟਲ ਗ੍ਰੀਨ ਤੇ sky blue, satin organza fabric ਰਹਿਣ ਵਾਲਾ, ਠੀਕ ਹੈ ਜੀ। ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪ੍ਰੋਪਰ ਜਿਹੜਾ ਸੂਟ ਆ ਤੁਹਾਨੂੰ A1 piece ਮਿਲੂਗਾ, ਠੀਕ ਹੈ ਜੀ। ਸਾਰੇ ਦਬਕੇ ਦੇ ਵਿੱਚ ਪੀਸ ਆ, ਪਲੱਸ ਡਿਫਰੈਂਟ ਸਟਾਈਲ ਦਾ ਆਪਾਂ ਨੇ ਇਹਨੂੰ same as it Banarasi piece ਲਾ ਕੇ ਫਰੰਟ ਤੇ ਬਾਹਾਂ ਤੇ ਕਢਾਈ ਇਦਾਂ ਕੱਢੀ ਹੈ, ਠੀਕ ਹੈ ਜੀ। ਇਹ ਹੈਗੀ ਆ ਸ਼ਰਟ ਦੀ ਪੂਰੇ ਦੀ ਲੁੱਕ। ਫਿਨਿਸ਼ਿੰਗ ਵੀ ਆਪਾਂ ਸੇਮ ਕਲਰ ਦੀ, ਠੀਕ ਹੈ ਜੀ, ਦਿੱਤੀ ਹੈਗੀ ਆਪਾਂ ਨੇ ਇਹ।
ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਇਹਦੀ ਖਾਸ ਗੱਲ ਇਹ ਵੀ ਹੈ ਸੂਟ ਦੀ, ਇਹਦੇ ਵਿੱਚ ਆਪਾਂ ਇਹਦਾ ਬੈਕ ਵੀ ਬਣਾਇਆ, ਠੀਕ ਹੈ ਜੀ। ਬੈਕ ਚੈੱਕ ਕਰ ਸਕਦੇ ਹੋ ਤੁਸੀਂ, ਬੈਕ ਦਾ ਕੰਮ ਆ, ਨੈਕ ਦਾ, ਸਾਰੇ ਸੂਟ ਦੇ ਉੱਤੇ ਆਊਗਾ ਇਦਾਂ ਵਰਕ, ਠੀਕ ਹੈ ਜੀ। ਸਾਰੇ ਸੂਟ ਤੇ ਇਦਾਂ ਵਰਕ ਰਹਿਣ ਵਾਲਾ ਹੈ ਤੇ ਸੇਮ ਐਜ਼ it ਆਪਾਂ ਨੇ ਫਰੰਟ ਬੈਕ ਤੇ ਇਦਾਂ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਤੁਸੀਂ ਬੈਕ ਨੂੰ ਸਕਿਪ ਵੀ ਕਰਵਾ ਸਕਦੇ ਹੋ ਤੇ ਬਣਵਾ ਵੀ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ ਇਹ, ਤੇ ਇਹ ਪੀਸ ਦੀ ਤੁਸੀਂ ਬੁਕਿੰਗ ਦੇ ਸਕਦੇ ਹੋ। ਇਹਦੇ ਨਾਲ ਆਪਾਂ ਜਿਹੜੀ ਸਲਵਾਰ ਰੱਖੀ ਹੈ, ਸਟ੍ਰੇਟ ਸਲਵਾਰ ਹੈ, ਠੀਕ ਹੈ। ਸਲਵਾਰ ਦੇ ਉੱਤੇ ਵੀ ਇਦਾਂ ਵਰਕ ਆਊਗਾ, ਠੀਕ ਹੈ ਜੀ। ਥੋੜਾ ਕਲਰ ਫੋਟੋ ਦੇ ਵਿੱਚ, ਵੀਡੀਓ ਦੇ ਵਿੱਚ ਫਰਕ ਆ ਰਿਹਾ, ਪ੍ਰੋਪਰ ਸਕਾਈ ਬਲੂ ਕਲਰ ਹੈ, ਠੀਕ ਹੈ ਜੀ ਇਹ, ਤੇ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਗਾ। ਇਹ ਹੈਗੀ ਸਲਵਾਰ ਇਹਦੀ। ਇਸ ਤੋਂ ਬਾਅਦ designer ਹੈਗਾ ਇਹਨਾਂ ਦੁਪੱਟਾ, ਠੀਕ ਹੈ ਜੀ। ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਡਬਲ ਡਬਲ ਫਿਨਿਸ਼ਿੰਗ ਦੇ ਵਿੱਚ ਦੁਪੱਟਾ ਰੈਡੀ ਕਰਿਆ, ਠੀਕ ਹੈ ਜੀ। ਚੈੱਕ ਕਰੋ ਤੁਸੀਂ ਪਹਿਲਾਂ ਦੁਪੱਟੇ ਦੀ ਲੁੱਕ। ਸੈਂਟਰ ਲਾਸਟ ਦੇ ਵਿੱਚ ਸਕਾਈ ਬਲੂ, ਜਿੱਥੋਂ ਆਪਾਂ ਡਾਈ ਕਰਵਾਈ ਆ, ਸੇਮ ਐਜ਼ it ਦੇ ਵਿੱਚ ਆਊਗਾ ਵਰਕ, ਠੀਕ ਹੈ ਜੀ। ਸਾਰਾ ਇਹ ਵਰਕ ਹੈਗਾ ਤੇ ਇਹਦੇ ਵਿੱਚ ਜਿਹੜਾ ਖਾਲੀ ਸਪੇਸ ਆ, ਉੱਥੇ ਇਦਾਂ ਆਉਣਗੀਆਂ ਲਾਈਨਾਂ, ਠੀਕ ਹੈ ਜੀ। ਇਹ ਵੀ ਸਾਰਾ ਹੈਂਡ ਵਰਕ ਦਾ ਪੀਸ ਹੈਗਾ। ਸੈਂਟਰ ਪਾਰਟ ਜਿਹੜਾ ਖਾਲੀ ਰਹਿ ਗਿਆ, ਠੀਕ ਹੈ ਜੀ, ਸੈਂਟਰ ਪਾਰਟ ਦੇ ਵਿੱਚ ਆਪਾਂ ਨੇ ਇਦਾਂ ਕੱਟ ਦਾਣੇ ਦੀ ਫਿਨਿਸ਼ਿੰਗ ਕਰੀ ਹੈ, ਠੀਕ ਹੈ ਜੀ। ਇਦਾਂ ਸਾਰੇ ਛੋਟਾ ਛੋਟਾ ਵਰਕ ਕਰਿਆ ਹੈਗਾ ਤੇ ਮਤਲਬ ਪ੍ਰੋਪਰ ਸੂਟ ਆ ਨਾ ਜਿਹੜਾ, ਬਹੁਤ ਸੋਹਣਾ ਪੀਸ ਆ। ਆਪਾਂ ਨੇ ਦਿੱਤੀ ਹੈ ਲੇਸ ਦੀ ਡਿਟੇਲਿੰਗ, ਪਲੱਸ ਇਹਦੇ ਉਲਟੀ ਸਾਈਡ ਇਦਾਂ ਕੱਪੜਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ designer ਪੀਸ ਆ। ਤੁਸੀਂ ਪੀਸ ਦੀ ਬੁਕਿੰਗ ਹੈ ਜਿਹੜੀ ਸਾਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਦੇ ਸਕਦੇ ਹੋ। ਵੈਸੇ ਤਾਂ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਗਾ ਕਿ ਹਟ ਕੇ ਜੇ ਡਿਜ਼ਾਈਨ ਹੈ। ਜੇ ਤੁਸੀਂ ਵਿਆਹ ਸ਼ਾਦੀਆਂ ਦੇ ਲਈ ਪੀਸ ਨੂੰ ਬਾਏ ਕਰਨਾ ਚਾਹੁੰਦੇ ਹੋ, ਵੇਅਰ ਕਰਨਾ ਚਾਹੁੰਦੇ ਹੋ, ਤਾਂ ਬਹੁਤ ਸੋਹਣੀ ਡਿਫਰੈਂਟ ਜਿਹੀ ਲੁੱਕ ਵਾਲਾ ਸੂਟ ਹੈਗਾ। ਤੇ ਤੁਸੀਂ ਸਾਡੇ ਤੋਂ ਜਿਹੜਾ ਇਹ ਸੂਟ ਆ ਕਿਸੇ ਵੀ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਤੇ ਕਿਸੇ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਵਰਕ ਚੈੱਕ ਕਰ ਸਕਦੇ ਹੋ ਤੁਸੀਂ ਇੱਕ ਵਾਰ ਇਹਦਾ। ਫਿਰ ਸੇਮ ਆਪਾਂ ਨੇ ਇਹਨੂੰ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਹੈਗਾ ਪੀਸ, ਤੁਸੀਂ ਇਹ ਪੀਸ ਦੀ ਬੁਕਿੰਗ ਸਾਨੂੰ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ, ਠੀਕ ਹੈ ਜੀ। ਪੀਸ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹਾ ਪੀਚ ਕਲਰ ਤੇ ਪੀਸ ਬਣਿਆ ਹੋਇਆ, ਠੀਕ ਹੈ ਜੀ। ਇਹ ਥੋੜਾ ਆਪਾਂ ਨੇ ਕਸਟਮਰ ਦੇ ਕਹਿਣ ਤੇ ਡਾਰਕ ਪੀਚ ਕਲਰ ਰੱਖਿਆ ਸੀ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵੀਡੀਓ ਦੇ ਵਿੱਚ ਜਿਹੜਾ ਕਲਰ ਥੋੜਾ ਜਿਹਾ ਲਾਈਟ ਆ ਰਿਹਾ, ਬਟ ਅਪਰੋਕਸ ਇਹ ਹੈ ਨਾ ਲਾਈਟ ਪੀਚ ਕਲਰ ਹੈਗਾ। ਤੇ ਸਭ ਤੋਂ ਪਹਿਲਾਂ ਤੁਸੀਂ ਇਹਦੀ ਲੁੱਕ ਚੈੱਕ ਕਰ ਸਕਦੇ ਹੋ। ਇਹ ਹੈਗਾ ਪ੍ਰੋਪਰ ਗਰਲਿਸ਼ ਲੁੱਕ ਦਾ ਸੂਟ, ਠੀਕ ਹੈ ਜੀ।
ਚੈੱਕ ਕਰੋ ਤੁਸੀਂ ਇਹਦਾ ਸਭ ਤੋਂ ਪਹਿਲਾਂ ਪੈਨਲ, ਠੀਕ ਹੈ ਜੀ। ਇਹ ਹੈਗਾ ਸਾਰਾ ਨੈਕ ਦਾ ਹੈਂਡ ਵਰਕ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਆ ਸਾਰਾ ਹੈਵੀ। ਇਹਦੀ ਆਣਗੀਆਂ ਬਾਹਾਂ, ਠੀਕ ਹੈ ਜੀ। ਬਾਹਾਂ ਤੇ ਕੰਮ ਆਗਾ। ਬਾਹਾਂ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਭਾਰੀ ਬਾਂਹ ਬਣੀ ਹੋਈ ਹੈ ਇਹਦੀ, ਠੀਕ ਹੈ ਜੀ। ਸਾਰਾ ਦਬਕੇ ਦੇ ਵਿੱਚ ਕੱਟ ਦਾਣਾ ਥ੍ਰੈਡ ਯੂਜ਼ ਕਰਕੇ ਆਪਾਂ ਨੇ ਪੀਸ ਨੂੰ ਹੈਵੀ ਨੂੰ ਰੈਡੀ ਕਰਿਆ ਸਾਰੇ ਸੂਟ ਦੇ ਉੱਤੇ, ਠੀਕ ਹੈ ਜੀ। ਇਦਾਂ ਸੀਕੁਐਂਸ ਵਰਕ ਆਵੇਗਾ, ਠੀਕ ਹੈ ਜੀ। ਇਹ ਹੈਗੀ ਆ ਪੂਰੇ ਸੂਟ ਦੀ ਲੁੱਕ ਤੇ ਪਲੱਸ ਇਹਦਾ ਹੈਗਾ ਘੇਰਾ। ਘੇਰਾ ਵੀ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਮੈਂ ਫੋਕਸ ਲੈਣ ਦੀ ਕੋਸ਼ਿਸ਼ ਕਰਦੀ ਹਾਂ ਜੀ, ਕਲਰ ਸਹੀ ਆਊ, ਬਟ ਕਲਰ ਥੋੜਾ ਲਾਈਟ ਆ ਰਿਹਾ ਇਹਦੇ 'ਚ। ਮਹਿਰੂਨ ਕਲਰ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਆਪਣਾ ਪੀਸ। ਇਹਦੇ ਨਾਲ ਜਿਹੜਾ ਆਪਾਂ ਨੇ ਰੈਡੀ ਕਰਿਆ ਹੈਗਾ, ਉਹ ਆਪਾਂ ਕਰਿਆ ਕਲੀਦਾਰ ਪਲਾਜ਼ੋ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਕਲੀਦਾਰ ਪਲਾਜ਼ੋ ਤਿਆਰ ਕਰਿਆ ਹੈਗਾ, ਠੀਕ ਹੈ ਜੀ। ਪਲਾਜ਼ੋ ਤੁਸੀਂ ਚੈੱਕ ਕਰ ਸਕਦੇ ਹੋ, ਬੇਸਿਕ ਜਿਹਾ ਪਲਾਜ਼ੋ ਹੈ, ਠੀਕ ਹੈ ਜੀ। ਆਪਾਂ ਨੇ ਪੇਪਰ ਪੇਸਟਿੰਗ ਕਰੀ ਹੋਈ ਹੈ ਇਹਨੂੰ, ਠੀਕ ਹੈ, ਮਹਿਰੂਨ ਕਲਰ ਦੇ ਨਾਲ। ਤੇ ਤੁਸੀਂ ਇੱਥੇ ਕੋਈ ਲੈਸ ਵੀ ਐਡ ਕਰ ਸਕਦੇ ਹੋ, ਗੋਟੇ ਦੀਆਂ ਲਾਈਨਾਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸਾਰਾ ਤੁਹਾਡੇ ਤੇ, ਤੁਸੀਂ ਆਪਾਂ ਮਤਲਬ ਸਿਲਾਈ ਕਿੱਦਾਂ ਦੀ ਕਰਵਾਉਣੀ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਤੇ ਨਾਲ ਇਹਦੇ ਹੈਗਾ ਚਿਨੋਨ ਦਾ ਦੁਪੱਟਾ, ਠੀਕ ਹੈ ਜੀ। ਚਿਨੋਨ ਦਾ ਦੁਪੱਟਾ ਵੀ ਆਪਾਂ ਨੇ ਪਲੇਨ ਹੀ ਰੱਖਿਆ ਹੈਗਾ ਕਿਉਂਕਿ ਸ਼ਰਟ ਦੀ ਲੁੱਕ ਇਕੱਲੀ ਗਰਲਿਸ਼ ਲੁੱਕ ਦੇ ਵਿੱਚ ਆਪਾਂ ਪੀਸ ਰੈਡੀ ਕਰਿਆ। ਸੋ ਹੈਗਾ ਮਹਿਰੂਨ ਕਲਰ ਦਾ ਦੁਪੱਟਾ। ਦੁਪੱਟੇ ਤੇ ਆਪਾਂ ਸਿਰਫ ਇਦਾਂ ਲੇਸ ਦੀ ਡਿਟੇਲਿੰਗ ਦਿੱਤੀ ਆ, ਠੀਕ ਹੈ ਜੀ। ਇਹ ਹੈਗਾ ਪੂਰਾ ਸੂਟ। ਤੁਸੀਂ ਇਹ ਸੂਟ ਆ ਜਿਹੜਾ ਪੂਰਾ ਚੈੱਕ ਕਰ ਸਕਦੇ ਹੋ, ਕੰਪਲੀਟ ਲੁੱਕ ਦੇਖ ਸਕਦੇ ਹੋ ਇਹਦੀ। ਤੇ ਇਹ ਸੂਟ ਆ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ, ਠੀਕ ਹੈ ਜੀ। ਪ੍ਰੋਪਰ ਇਹਦੇ ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਹੈ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬਣਾ ਲਓ, ਸਟਿਚ ਲੈ ਲਓ, ਅਨਸਟਿਚ ਲੈ ਲਓ, ਠੀਕ ਹੈ ਜੀ। ਪਲਾਜ਼ੋ ਨੂੰ ਆਪਾਂ ਸਲਵਾਰ ਵੀ ਬਣਾ ਸਕਦੇ ਹਾਂ ਤੇ ਇਦਾਂ ਪਲਾਜ਼ੋ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਜੀ। ਇਸ ਤੋਂ ਬਾਅਦ ਗਰਲਿਸ਼ ਲੁੱਕ ਦੇ ਵਿੱਚ ਆਪਣਾ ਸੈਕਿੰਡ ਪੀਸ ਹੈ, ਠੀਕ ਹੈ ਜੀ। ਇਹ ਹੈਗਾ ਪਾਊਡਰ ਬਲੂ ਕਲਰ, ਠੀਕ ਹੈ ਜੀ। ਇਹ ਵੀ ਇਹਦਾ ਕੱਪੜਾ ਵੀ ਨੈਚੁਰਲ ਕਰੇਪ ਦਾ ਰਹਿਣ ਵਾਲਾ, ਠੀਕ ਹੈ ਜੀ। ਜਿਹੜਾ ਕੱਪੜਾ ਇਹ ਆਪਾਂ ਬ੍ਰਾਂਡ ਦਾ ਵਰਤਦੇ ਹਾਂ, ਠੀਕ ਹੈ ਜੀ, ਕੱਪੜੇ ਦੀ ਖਰਾਬੀ ਹੋਣ ਦੀ ਦਿੱਕਤ ਨਹੀਂ ਆਊਗੀ ਇਹਦੀ। ਬਾਕੀ ਫਿਰ ਵੀ ਤੁਸੀਂ ਟ੍ਰੈਂਡ ਦੇ ਹਿਸਾਬ ਨਾਲ ਜਿਹੜਾ ਕੱਪੜਾ ਨੂੰ ਚੇਂਜ ਵਿੰਜ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਪ੍ਰੋਪਰ, ਚੈੱਕ ਕਰ ਸਕਦੇ ਹੋ ਸ਼ਰਟ, ਬਹੁਤ ਸਿੰਪਲ ਜਿਹਾ ਐਲੀਗੈਂਟ ਜਿਹਾ ਸੂਟ ਹੈਗਾ ਇਹ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇਹਦਾ ਲੁੱਕ ਚੈੱਕ ਕਰ ਸਕਦੇ ਹੋ ਹੈਗਾ। ਇਹ ਵੀ ਆਪਾਂ ਨੇ ਇਦਾਂ, ਇਹ ਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਸਾਰੇ ਸੂਟ ਦੇ ਉੱਤੇ ਆਪਾਂ ਇਦਾਂ ਕੱਟ ਦਾਣੇ ਦਾ ਫਲਾਵਰ ਬਣਾਇਆ, ਪਲੱਸ ਬਾਹਾਂ ਤੇ ਇਦਾਂ, ਤੇ ਫਿਨਿਸ਼ਿੰਗ ਆਪਾਂ ਸਾਰੇ ਪੀਸਾਂ ਦੀ ਕਰਕੇ ਦਿੰਦੇ ਆ ਤੁਹਾਨੂੰ। ਤੇ ਇਹ ਹੈਗਾ ਪੂਰਾ ਸੂਟ। ਇਹਦੇ ਆਪਾਂ ਸਿੰਪਲ ਸਿਰਫ ਘੇਰੇ ਦੇ ਕੰਮ ਕਰਿਆ ਹੈਗਾ, ਠੀਕ ਹੈ ਜੀ। ਸਿਰਫ ਇਹਦਾ ਘੇਰੇ ਦਾ ਕੰਮ ਹੈਗਾ। ਤੇ ਕਿਉਂਕਿ ਕਈਆਂ ਨੇ ਜਿਵੇਂ ਕਹਿ ਦਿੰਦੇ ਨੇ ਵੀ ਆਪਾਂ ਨੇ ਸਿਰਫ ਇੱਕ ਵਾਰ ਵੇਅਰ ਕਰਨਾ ਹੁੰਦਾ ਤੇ ਬਜਟ ਦੇ ਵਿੱਚ ਰਹਿਣਾ ਚਾਹੀਦਾ ਪੀਸ, ਸੋ ਸਟਿਚਿੰਗ ਪਾ ਕੇ ਆਪਾਂ ਬਜਟ ਦੇ ਵਿੱਚ ਇਦਾਂ ਦਾ ਪੀਸ ਆ ਜਿਹੜਾ ਰੈਡੀ ਕਰਵਾ ਸਕਦੇ ਹਾਂ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਸੇਮ ਕਲੀਦਾਰ ਪਲਾਜ਼ੋ ਬਣਾਇਆ, ਕਲਰ ਪਲਾਜ਼ੋ ਦੇ ਉੱਤੇ ਵੀ ਆਪਾਂ ਇਦਾਂ ਫਿਨਿਸ਼ਿੰਗ ਦੇ ਕੇ ਚੰਪਾ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਵੀ ਇਦਾਂ ਗਾ, ਤੁਸੀਂ ਇੱਥੇ ਕੋਈ ਲੈਸ ਵਗੈਰਾ ਲਾ ਸਕਦੇ ਹੋ। ਸੋ ਬੇਸਿਕ ਉਹੀ ਗੱਲ ਹੁੰਦੀ ਹੈ ਵੀ ਆਪਾਂ ਜਿੱਦਾਂ ਆਪਾਂ ਪ੍ਰਾਈਸ ਦੇ ਅਕੋਰਡਿੰਗ ਰੱਖਣਾ ਹੁੰਦਾ ਪੀਸ, ਸੋ ਤੁਸੀਂ ਇਦਾਂ ਜਿਹੜਾ ਪੀਸ ਨੂੰ ਉਹ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਹੈਗਾ ਬਹੁਤ ਸੋਹਣਾ ਜਿਹਾ ਦੁਪੱਟਾ। ਦੁਪੱਟਾ ਜਿਹੜਾ ਆਪਾਂ ਰੱਖਿਆ ਉਹ ਕਲਰ ਕੰਬੀਨੇਸ਼ਨ ਦੇ ਵਿੱਚ ਰੱਖਿਆ, ਠੀਕ ਹੈ ਜੀ। ਤੇ ਇਹ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦੇ ਦੁਪੱਟੇ ਨੂੰ ਆਪਾਂ ਨੇ ਰਾਣੀ ਰੰਗ ਦੀ ਲੈਸ ਦੇ ਨਾਲ ਡਿਟੇਲ ਦਿੱਤੀ ਹੈ, ਠੀਕ ਹੈ ਜੀ। ਕਈ ਭੈਣਾਂ ਹੁਣ ਇੱਥੇ ਵਰਕ ਵੀ ਕਰਵਾ ਸਕਦੀਆਂ ਨੇ, ਠੀਕ ਹੈ। ਜਿਹੜਾ ਘੇਰੇ ਤੇ ਆਪਾਂ ਵਰਕ ਕਰਿਆ, ਜੇ ਬਾਹਾਂ ਤੇ ਵਰਕ ਕਰਿਆ, ਉਹ ਤੁਸੀਂ ਇੱਥੇ ਵਰਕ ਕਰਾ ਸਕਦੇ ਹੋ, ਪਰ ਦੇਖੋ ਜਿਹੜਾ ਲੇਬਰ ਆ ਦੁਪੱਟੇ ਦੀ ਕਾਫੀ ਪੈ ਜਾਂਦੀ ਆ। ਸੋ ਇਦਾਂ ਤੁਸੀਂ ਇਹਨੂੰ ਲੈਸ ਦੀ ਡਿਟੇਲਿੰਗ ਦੇ ਸਕਦੇ ਹੋ, ਠੀਕ ਹੈ। ਸਾਰਾ ਦੁਪੱਟਾ ਪਲੇਨ ਰੱਖ ਕੇ ਆਪਾਂ ਨੇ ਸਿਰਫ ਫੋਰ ਸਾਈਡ ਇਦਾਂ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਲੇਸ ਜਿਹੜੀ ਕਸਟਮਰ ਦੇ ਅਕੋਰਡਿੰਗ ਹੋਈ ਸੀ, ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਲੈਸ ਆ ਜਿਹੜੀ ਉਹ ਲਗਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਤੇ ਤੁਸੀਂ ਇਹ ਬਹੁਤ ਜੈਨੂਅਨ ਜਿਹਾ ਪੀਸ ਹੈਗਾ, ਹੈਂਡ ਵਰਕ ਦੇ ਵਿੱਚ ਪੀਸ ਹੈ ਤੇ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ ਤੇ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਦੇਖੋ ਆਹ ਵਾਲਾ ਜਿਹੜਾ ਸੂਟ ਆ ਨਾ ਆਪਣਾ, ਇਹ ਹੁਣ ਤੱਕ ਦਾ ਸਭ ਤੋਂ ਹੌਟ ਸੇਲਿੰਗ ਸੂਟ ਰਿਹਾ, ਠੀਕ ਹੈ ਜੀ। ਤੁਸੀਂ ਇਹਦੀ ਪੂਰੀ ਫੁੱਲ ਚੈੱਕ ਜਿਹੜੀ ਲੁੱਕ ਆ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਜਿਹੜਾ ਹੁਣ ਆਪਾਂ ਘੱਟ ਰੇਂਜ ਦੇ ਵਿੱਚ ਬਣਾਇਆ ਹੈਗਾ, ਸਭ ਤੋਂ ਪਹਿਲਾਂ ਵਰਕ ਤੁਹਾਨੂੰ ਸਲੀਵ ਦਾ ਸੇਮ ਪੈਟਰਨ ਹੀ ਮਿਲੂਗਾ, ਠੀਕ ਹੈ ਜੀ। ਸੇਮ ਪੈਟਰਨ ਮਿਲੂਗਾ ਨੈਕ ਦਾ ਵੀ ਤੇ ਬਾਹਾਂ ਦਾ ਵੀ। ਸੈਂਟਰ ਦੇ ਵਿੱਚ ਸੀਕੁਐਂਸ ਵੀ ਸੇਮ ਮਿਲੂ, ਨੈਕ ਦਾ ਵਰਕ ਮਿਲੂ, ਠੀਕ ਹੈ ਜੀ। ਤੇ ਆਪਾਂ ਜਿਹੜਾ ਪਹਿਲਾਂ ਹੈਵੀ ਡਿਜ਼ਾਈਨ ਬਣਾਇਆ ਤਾਂ ਉਹਦੇ 'ਚ ਘੇਰੇ ਦਾ ਵੀ ਕੰਮ ਆਉਂਦਾ ਗਾ, ਠੀਕ ਹੈ ਜੀ। ਤੇ ਇੱਥੇ ਆਪਾਂ ਸਿਰਫ ਚਾਕ ਚਾਕ ਤੇ ਕੰਮ ਕਰਿਆ, ਠੀਕ ਹੈ ਜੀ। ਤੇ ਇਹੀ ਆ ਵੀ ਜਿਹੜਾ ਜਿਹੜਾ ਚਾਕ ਹੁੰਦਾ, ਉਹ ਚਾਕ ਆਪਣੇ 20 ਇੰਚ ਤੱਕ ਲੰਬਾਈ ਹੋ ਜਾਂਦੀ ਹੈ। ਸੋ ਉਹਦੇ ਹਿਸਾਬ ਨਾਲ ਜਿਹੜਾ ਦੋਨੋਂ ਸਾਈਡ ਆਪਾਂ 1.5 1.5, 2-2 ਇੰਚ ਦਾ ਵਰਕ ਕਰਦੇ ਆ, ਸੋ ਉਹਦੇ ਨਾਲ ਜਿਹੜਾ ਪ੍ਰਾਈਸ ਦਾ ਬਹੁਤ ਫਰਕ ਪੈ ਜਾਂਦਾ, ਠੀਕ ਹੈ ਜੀ। ਤੇ ਇਹ ਆਪਾਂ ਨੇ ਰੀਜ਼ਨੇਬਲ ਰੇਟ ਦੇ ਵਿੱਚ ਜਿਹੜਾ ਸੂਟ ਆ ਉਹ ਰੈਡੀ ਕਰਿਆ ਹੈਗਾ। ਤੇ ਇਹਦੇ ਨਾਲ ਆਪਾਂ ਨੇ ਪਲੇਨ ਆ ਜਿਹੜੀ ਉਹ ਬਾਟਮ ਰੱਖੀ ਹੈ, ਜਿਹੜੀ ਆਪਾਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਊ, ਉਹਦੇ ਵਿੱਚ ਬਾਟਮ ਵੀ ਕਾਫੀ ਹੈਵੀ ਹੈ, ਬਟ ਇਹਦੇ ਨਾਲ ਆਪਾਂ ਨੇ ਬਿਲਕੁਲ ਸਿੰਪਲ ਜੀ ਪਲੇਨ ਬਾਟਮ ਰੱਖੀ ਹੈ ਤੇ ਸੇਮ ਐਜ਼ it ਆਪਾਂ ਨੇ ਰੱਖਿਆ ਇਹਦਾ ਡਬਲ ਡਾਈ ਦੇ ਵਿੱਚ ਦੁਪੱਟਾ, ਠੀਕ ਹੈ ਜੀ। ਇਹ ਡਬਲ ਡਾਈ ਦੇ ਵਿੱਚ ਦੁਪੱਟਾ ਰਹਿਣ ਵਾਲਾ ਇਹਦਾ। ਬਾਕੀ ਸਾਰਾ ਪੀਸ ਸੇਮ ਮਿਲੂਗਾ, ਠੀਕ ਹੈ ਜੀ। ਜਿਵੇਂ ਅਸੀਂ ਕਹਿੰਦੇ ਹੁੰਦੇ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਤੇ ਇਹ ਹੈਗੀ ਚੀਜ਼ ਕਸਟਮਾਈਜ਼, ਠੀਕ ਹੈ ਜੀ। ਤੁਸੀਂ ਪ੍ਰਾਈਸ ਦੇ ਅਕੋਰਡਿੰਗ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ ਸੇਮ ਕਲਰ ਤੇ ਸੇਮ ਸਟਾਈਲ ਦੇ ਵਿੱਚ, ਪਰ ਇਹ ਕੀ ਆ, ਬਸ ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਪ੍ਰਾਈਸ ਆ ਉਹ ਘੱਟ ਵੱਧ ਸਿਰਫ ਵਰਕ ਦੇ ਹਿਸਾਬ ਨਾਲ ਕਰਾ ਸਕਦੇ ਹੋ, ਠੀਕ ਹੈ ਜੀ। ਬਾਕੀ ਸਾਰੀ ਲੁੱਕ ਸੇਮ ਰਹਿਣ ਵਾਲੀ ਆ, ਠੀਕ ਹੈ ਜੀ। ਬਸ ਇਹ ਪ੍ਰਾਈਸ ਦੇ ਅਕੋਰਡਿੰਗ ਜਿਹੜਾ ਪੀਸ ਆ ਉਹ ਰੈਡੀ ਹੋਇਆ ਗਿਆ, ਠੀਕ ਹੈ ਜੀ। ਹਾਂਜੀ, ਆਹ ਵਾਲੇ ਸੂਟ ਦੀ ਜਿਹੜੀ ਵੀਡੀਓ ਆਪਾਂ ਫੁੱਲੀ ਤੁਹਾਨੂੰ ਪੂਰੀ ਨਹੀਂ ਦਿਖਾਵਾਂਗੇ, ਕਿਉਂਕਿ ਜਿਹੜੇ ਇਹ ਵਾਲੇ ਸੂਟ ਨੇ ਤੁਸੀਂ ਇਹ ਆਲਰੇਡੀ ਦੇਖ ਚੁੱਕੇ ਹੋ ਪਿਛਲੀ ਵੀਡੀਓ ਦੇ ਵਿੱਚ ਵੀ। ਤੇ ਇਹ ਜਿਹੜਾ 4500 ਦੀ ਰੇਂਜ ਦੇ ਵਿੱਚ ਆਪਾਂ ਅਨਸਟਿਚ ਸੂਟ ਦਿੰਦੇ ਆ, ਫਰੰਟ, ਬੈਕ, ਬਾਟਮ, ਬਾਹਾਂ, ਸਲਵਾਰ, ਸਾਰਾ ਕੁਝ ਐਵਰੀਥਿੰਗ। ਜਿਹੜੇ ਇਹ ਪੀਸ ਨੇ ਉਹ ਆਪਣੇ ਕੋਲੋਂ ਰੈਡੀ ਹੋ ਕੇ ਜਾ ਰਹੇ ਨੇ, ਸਟਿਚ ਕਰਕੇ ਦਿੰਦੇ ਆ, ਸੇਮ ਕਲਰ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਮਹਿਰੂਨ ਕਲਰ ਦਾ ਔਰਗੈਂਜ਼ਾ ਦਾ ਦੁਪੱਟਾ ਬਹੁਤ ਸੌਫਟ ਫੈਬਰਿਕ ਦੇ ਵਿੱਚ ਮਿਲੂਗਾ, ਸ਼ਿਮਰ ਦੇ ਫੈਬਰਿਕ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਇਹ ਆਪਣੇ ਕੋਲ ਇੱਕੋ ਹੀ ਮਤਲਬ ਪੀਸ ਜਾ ਰਹੇ ਸੀਗੇ, ਸੋ ਆਪਾਂ ਨੇ ਦਿਖਾਇਆ ਵੀ ਤੁਹਾਨੂੰ, ਤੁਸੀਂ ਵੀ ਜਿਹੜੇ ਘੱਟ ਰੇਂਜ ਦੇ ਵਿੱਚ ਐਵੇਂ ਦੇ ਪੀਸ ਸਾਡੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ।